ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਸਬੱਬੀ ਪਹੁੰਚੇ ਹਾਂ ਸ਼ੇਕਸਪੀਅਰ ਪਾਰਕ ਆਪਣੇ ਨਾਰਥ ਸ਼ੋਰ ਦੇ ਵਿੱਚ। ਸ਼ੇਕਸਪੀਅਰ ਪਾਰਕ ਦੀ ਜੇ ਗੱਲ ਕਰੀਏ ਤੇ 1880 ਦੇ ਵਿੱਚ ਇੱਕ ਗੋਰੇ ਬੰਦੇ ਨੇ ਮੌਰੀ ਬੰਦੇ ਤੋਂ ਲਿਆ ਸੀ ਤੇ ਉਹਦੀ ਫੈਮਿਲੀ ਦਾ ਨਾਂ ਸ਼ੇਕਸਪੀਅਰ ਸੀ ਤੇ ਸ਼ੇਕਸਪੀਅਰ ਉਹਦੀ ਫੈਮਿਲੀ ਦੇ ਨਾਂ ਤੋਂ ਇਹਦਾ ਨਾਂ ਸ਼ੇਕਸਪੀਅਰ ਪਿਆ। ਤੇ ਇਹਦੇ ਵਿੱਚ ਘੱਟੋ ਘੱਟ ਤਿੰਨ ਟਰੈਕ ਆਉਂਦੇ ਆ ਤੇ ਅਸੀਂ ਟੀਰੀ ਟੀਰੀ ਟਰੈਕ ਤੇ ਆਏ ਆ ਵੀ ਥੋੜ੍ਹਾ ਵੱਡਾ ਆ, ਪਰ ਇੰਨੇ ਵੀ ਨਹੀਂ ਵੱਡੇ। ਪਰ ਜਿਹੜੀ ਇਸ ਆਪਣੀ ਰਿਜ਼ਰਵ ਦੀ ਗੱਲ ਕਰੀਏ, ਕਿਉਂਕਿ ਇਹ ਹੁਣ ਡੋਨੇਟ ਕਰ ਦਿੱਤੀ ਗਈ ਉਸ ਫੈਮਿਲੀ ਵੱਲੋਂ, ਤੇ ਇਹਦੇ ਵਿੱਚ ਇੱਕ Kiwi ਰਿਜ਼ਰਵ ਵੀ ਬਣਿਆ ਆ ਤੇ ਆਪਣੇ ਆਪ ਦੇ ਵਿੱਚ ਬੜਾ ਅਨੋਖਾ ਜਿਹਾ ਰਿਜ਼ਰਵ ਆ, ਕਿਉਂਕਿ ਨਾਰਮਲੀ Kiwi ਨੂੰ ਇੱਦਾਂ ਛੱਡਦੇ ਨਹੀਂ ਖੁੱਲ੍ਹਾ, ਪਰ ਕੁਝ ਸਾਲ ਲੱਗੇ ਉਹਨਾਂ ਨੂੰ ਪ੍ਰੋਟੈਕਟ ਜਿੱਦਾਂ ਏਰੀਆ ਬਣਾ ਕੇ ਕਰਨ ਦੇ ਵਿੱਚ। ਤੇ ਹੁਣ ਉੱਥੇ Kiwi ਵੀ ਹੈਗੇ ਨੇ, ਮਤਲਬ ਜੇ ਤੁਸੀਂ ਅੰਦਰ ਜਾਣਾ ਚਾਹੋ। ਤੇ ਜਿੱਦਾਂ ਕਿ ਤੁਹਾਨੂੰ ਪਤਾ ਵੀ Kiwi ਇੱਥੇ ਦਾ ਨੇਟਿਵ ਬਰਡ ਆ ਤੇ ਫਲਾਈਟਲੈਸ ਆ ਤੇ ਫਾਈਟਲੈਸ ਆ ਦੋਨੇ ਤਰੀਕੇ ਨਾਲ, ਤੇ ਤਾਂ ਕਰਕੇ ਉਹਦੀ ਸੇਫਟੀ ਦੇ ਕੰਸਰਨ ਲਈ ਉਹਨਾਂ ਨੇ ਉੱਥੇ ਰੱਖਿਆ ਆ। ਜਿੱਦਾਂ ਪਿਛਲੀ ਵਾਰ ਆਪਾਂ ਗੱਲ ਕੀਤੀ ਸੀ, ਜਿਹੜਾ ਉੱਥੇ ਪੋਸਮ ਵਗੈਰਾ ਨੇ, ਹੋਰ ਰੈਟਸ ਜਿਹੜੇ ਯੂਰਪੀਅਨ ਦੇ ਲੋਕਾਂ ਦੇ ਨਾਲ ਆਉਣ ਇੱਥੇ ਆਏ ਸੀ ਤੇ ਇਹਨਾਂ ਜਾਨਵਰਾਂ ਨੂੰ ਖਤਰਾ ਪੈ ਗਿਆ ਸੀ। ਪਿਛਲੀ ਵਾਰ ਗੱਲ ਕੀਤੀ ਸੀ ਮੈਮਲਸ ਦੀ, ਉਹਦੇ ਵਿੱਚ ਇੱਕ ਗੱਲ ਐਡ ਕਰ ਦਈਏ ਬਈ ਨਿਊਜ਼ੀਲੈਂਡ ਦੇ ਵਿੱਚ ਮੈਮਲਸ ਦੀ ਗੱਲ ਕਰੀਏ ਤਾਂ ਇਹਦੇ ਸਿਰਫ ਇੱਕ ਜਾਨਵਰ ਹੀ ਆਉਂਦਾ ਮੈਮਲਸ, ਬਾਕੀ ਸਾਰੇ ਜਿੱਦਾਂ ਆਪਾਂ ਅੰਡਾਧਾਰੀ ਕਹਿ ਦਿੰਦੇ ਹਾਂ ਉਹ ਨੇ। ਜਿਹੜਾ ਮੈਮਲਸ ਵੀ ਆ ਉਹ ਇੱਕ ਬੈਟ ਆਉਂਦੀ ਆ, ਉਹਦੇ ਤਿੰਨ ਤਰ੍ਹਾਂ ਦੀਆਂ ਬੈਟਾਂ ਆਉਂਦੀਆਂ ਨੇ, ਇੱਕ ਵੱਡੀ, ਛੋਟੀ ਪੂਛ, ਉਦੋਂ ਮੀਡੀਅਮ ਕਰਕੇ, ਤੇ ਉਹ ਸਿਰਫ ਤੁਹਾਡੇ ਇੱਕ ਥੰਮ ਦੇ ਸਾਈਜ਼ ਦੀ ਆ ਤੇ ਇਦੂੰ ਵੱਡੀ ਨਹੀਂ ਹੈਗੀ ਉਹ। ਤੇ ਜੇ ਤੁਸੀਂ ਸਰਚ ਕਰਨਾ ਚਾਹੋ ਉਹਦੇ ਫਰਦਰ ਉੱਤੇ ਸਰਚ ਹੋ ਜਾਂਦੀ ਆ। ਤੇ ਜੇ ਹੋਰ ਜਾਨਵਰਾਂ ਦੀ ਗੱਲ ਕਰੀਏ ਵੀ ਜਿੱਦਾਂ ਹੁਣ ਇੱਥੇ ਆਸੇ-ਪਾਸੇ ਕਈ ਜਾਨਵਰ ਨੇ ਇਸ ਰਿਜ਼ਰਵ ਦੇ ਵਿੱਚ ਇਹਨਾਂ ਨੇ ਰੱਖੇ ਹੋਏ ਨੇ, ਉਹਦੇ ਵਿੱਚ ਉਹ ਭੇਡਾਂ ਵਗੈਰਾ ਨੇ, ਕਾਕਾਪੋ ਵਗੈਰਾ ਜਾਂ ਹੋਰ ਜਾਨਵਰ ਵੀ ਨੇ, ਤੇ ਜਿਹੜੇ ਨੇਟਿਵ ਬਰਡਸ ਨੇ ਉਹਨਾਂ ਦੀ ਸੇਫਟੀ ਲਈ। ਤੇ ਜੇ ਭੇਡਾਂ ਦੀ ਉਹ ਇਕੱਲੀ ਗੱਲ ਕਰੀਏ ਵੀ ਨਿਊਜ਼ੀਲੈਂਡ ਦੇ ਵਿੱਚ ਕੋਈ 30 ਮਿਲੀਅਨ ਭੇਡਾਂ ਨੇ ਤੇ 5 ਮਿਲੀਅਨ ਬੰਦੇ ਨੇ, ਤੇ ਜੇ ਸਿੱਧਾ ਹਿਸਾਬ ਲਾਈਏ ਤਾਂ ਇੱਕ ਬੰਦੇ ਪਿੱਛੇ 6 ਭੇਡਾਂ ਆਉਂਦੀਆਂ ਨੇ, ਤਾਂ ਇੰਨਾ ਮਤਲਬ ਭੇਡਾਂ ਨੇ ਇੱਥੇ। ਪਰ ਹੁਣ ਇਹ ਥੋੜ੍ਹੀ ਕਾਸ਼ਤ ਜਿਹੀ ਘੱਟ ਗਈ ਹੈ ਇਹਨਾਂ ਦੀ, ਕਿਉਂਕਿ ਹੁਣ ਨਿਊਜ਼ੀਲੈਂਡ ਡੈਰੀ ਵੱਲ ਨੂੰ ਜ਼ਿਆਦਾ ਫੋਕਸ ਕਰਨ ਲੱਗ ਪਿਆ, ਵੀ ਹੁਣ ਇਹਨਾਂ ਜਾਨਵਰ ਵੱਲ ਨੂੰ ਘੱਟ ਗਈ, ਮਤਲਬ ਉਹਨਾਂ ਦਾ ਫੋਕਸ ਘੱਟ ਗਿਆ ਆ। ਜੇ ਇਕੱਲੀ ਡੈਰੀ ਪ੍ਰੋਡਕਟਸ ਦੀ ਗੱਲ ਕਰੀਏ ਨਿਊਜ਼ੀਲੈਂਡ ਦੇ ਵਿੱਚ ਤਾਂ New Zealand one of ਦਾ ਜਿੱਦਾਂ ਹਾਈਐਸਟ ਐਕਸਪੋਰਟ ਕਰਨ ਵਾਲਾ ਕੰਟਰੀ ਆ dairy product out of New Zealand. ਤੇ ਕਿਉਂਕਿ ਇਹਦੇ ਵਿੱਚ ਹੁਣ ਜੇ ਆਪਾਂ ਸਾਊਥ ਆਈਲੈਂਡ ਚੱਲ ਜਾਈਏ ਜਾਂ ਹੋਰ ਉੱਧਰ ਵੀ ਚੱਲ ਜਾਈਏ, ਉਹ ਸਾਰੇ ਉੱਥੇ ਵਿੱਚ ਜਿੱਦਾਂ ਗਾਵਾਂ ਵਗੈਰਾ ਜਾਂ ਦੁੱਧ ਦਾ ਪ੍ਰੋਡਕਟ ਦਾ ਸਾਰਾ ਕਾਫੀ ਵੱਡੇ ਲੈਵਲ 'ਤੇ ਕੰਮ ਹੁੰਦਾ, ਜਿੱਦਾਂ ਫੰਟੈਰਾ ਕੰਪਨੀ ਆ, ਜਿੱਦਾਂ ਇੱਥੋਂ ਤੱਕ ਕਿ ਵੀ ਇਹਦੇ ਚਾਈਨਾ ਦੇ ਵਿੱਚ ਤੇ ਇੰਡੀਆ ਵਿੱਚ ਵੀ ਜਾਂਦਾ ਆ। ਜਿੱਦਾਂ ਇੱਕ ਵਾਰ ਪਿਛਲੀ ਵਾਰ ਜਦੋਂ ਉੱਥੇ ਮਹਾਰਾਸ਼ਟਰ ਦੇ ਵਿੱਚ ਉਹ ਸ਼ਿਵ ਸੈਨਾ ਵਾਲਿਆਂ ਨੇ ਦੁੱਧ ਡੋਲ੍ਹਤਾ ਸੀ ਇਹਨਾਂ ਦਾ, ਤਾਂ ਮਤਲਬ ਇੰਨੀ ਦੂਰ ਤੱਕ ਜਾਂਦਾ ਆ ਨਿਊਜ਼ੀਲੈਂਡ ਦਾ, ਮਤਲਬ ਇੰਨਾ ਵੱਡਾ ਰਕਬਾ ਆ ਇਹ ਗਾਵਾਂ ਨੂੰ ਲੈ ਕੇ। ਤੇ ਇੱਕ ਨਿਊਜ਼ੀਲੈਂਡ ਦੀ ਹੋਰ ਗੱਲ ਕਰੀਏ ਵੀ ਜਿਹੜਾ ਨਿਊਜ਼ੀਲੈਂਡ ਆ ਇਹ ਨਿਊਕਲੀਅਰ ਪਾਵਰ ਪਲਾਂਟ ਤਾਂ ਹੈਗੇ ਨੇ, ਪਰ ਨਿਊਕਲੀਅਰ ਪਾਵਰ ਵੈਪਨ ਦੇ ਤੌਰ 'ਤੇ ਇੱਕ ਫ੍ਰੀ ਕੰਟਰੀ ਜ਼ੋਨ ਮੰਨਿਆ ਜਾਂਦਾ ਆ ਜਿਹੜਾ ਨਿਊਜ਼ੀਲੈਂਡ ਆ। ਤੇ ਇਸ ਕਰਕੇ ਸੇਫਟੀ ਕੰਸਰਨ ਕਹਿ ਲਓ ਜਾਂ ਐਨਵਾਇਰਮੈਂਟ ਕੰਸਰਨ ਦੇ ਤੌਰ 'ਤੇ ਵੀ ਇਹਦੇ ਵਿੱਚ ਕੋਈ ਨਿਊਕਲੀਅਰ ਪਾਵਰ ਵੈਪਨ ਨਹੀਂ ਹੈਗੀ ਤੇ ਕੁਝ ਕੰਟਰੀਆਂ ਦੇ ਵਿੱਚੋਂ ਆਉਂਦਾ ਆ। ਤੇ ਇੱਥੇ ਦਾ ਕੋਈ 30% ਜਿਹੜਾ ਰਕਬਾ ਆ ਉਹ ਐਨਵਾਇਰਮੈਂਟ ਦੇ ਤੌਰ 'ਤੇ ਇਹਨਾਂ ਨੇ ਪ੍ਰੋਟੈਕਟਡ ਕੀਤਾ ਆ, ਕੰਜ਼ਰਵੇਸ਼ਨ ਲਈ ਕਹਿ ਲਓ ਜਾਂ ਰਿਜ਼ਰਵੇਸ਼ਨ ਲਈ ਕਹਿ ਲਓ, ਤੇ ਉਹਦੇ ਵਿੱਚ ਆਉਂਦਾ ਆ।
ਕੰਜ਼ਰਵੇਸ਼ਨ।
ਤੇ ਜਿਹੜਾ ਆਪਾਂ ਨਿਊਕਲੀਅਰ ਦੀ ਗੱਲ ਕਰੀਏ, ਜਿਹੜੀ ਨਿਊਕਲੀਅਰ ਡੀਲ ਹੋਈ ਸੀ ਇਹਨਾਂ ਦੀ, ਤੇ ਥੋੜ੍ਹੀ ਵੈਸੇ ਤਾਂ ਬਹੁਤ ਲੰਬੀ ਗੱਲ ਹੋ ਜਾਣੀ, ਪਰ ਮੋਟਾ ਜਿਹਾ ਦੱਸ ਦਈਏ ਬਈ ਇਹ 1984 ਦੇ ਵਿੱਚ ਜਦ ਡੇਵਿਡ ਲਾਂਗੀ ਇੱਥੇ ਦਾ ਪ੍ਰਾਈਮ ਮਿਨਿਸਟਰ ਸੀਗਾ, ਤੇ ਉਸ ਨੇ ਇਹ ਡੀਲ ਕੀਤੀ ਸੀਗੀ ਇਹ ਨਿਊਕਲੀਅਰ ਪਾਵਰ ਦੀ ਵੀ ਵੈਪਨ ਦੀ ਫ੍ਰੀ ਕਰਨ ਲਈ। ਤੇ ਉਹਨਾਂ ਨੂੰ ਨਾ ਕਾਫੀ ਵਿਰੋਧ ਵੀ ਝੱਲਣਾ ਪਿਆ, ਕਿਉਂਕਿ ਅਮਰੀਕਾ ਨਹੀਂ ਚਾਹੁੰਦਾ ਸੀ, ਕਿਉਂਕਿ ਉਹਦੇ ਆਸੇ-ਪਾਸੇ ਸ਼ਿਪ ਘੁੰਮਦੇ ਸੀ। ਫਿਰ ਅਮਰੀਕਾ ਦੇ ਨਾਲ ਜਾਪਾਨ ਨੇ ਵੀ ਇਹਦਾ ਵਿਰੋਧ ਕੀਤਾ, ਆਸਟ੍ਰੇਲੀਆ ਨੇ ਸਿੱਧਾ ਨਹੀਂ ਕੀਤਾ, ਸਿੱਧੇ ਤੌਰ 'ਤੇ ਕੀਤਾ, ਪਰ ਬਾਅਦ 'ਚ ਇਹਨਾਂ ਦੀ ਸੰਧੀ ਹੋ ਗਈ ਸੀ ਨਿਊਕਲੀਅਰ ਪਾਵਰ ਦੇ ਤੌਰ 'ਤੇ ਵੀ ਇੱਕ ਦੂਜੇ ਦਾ ਵਿਰੋਧ ਨਹੀਂ ਕਰਨਗੇ, ਮਤਲਬ ਆਪਣਾ ਆਪਣਾ ਰਹਿਣਗੇ, ਬਾਕੀ ਰਲ ਮਿਲ ਕੇ ਚੱਲਣਗੇ। ਪਰ ਉਸ ਤੋਂ ਬਾਅਦ ਇੱਕ ਫਰੈਂਚ ਨਾਲ ਵੀ ਇਹਨਾਂ ਦਾ ਪੰਗਾ ਪਿਆ ਸੀ, ਕਾਫੀ ਵੱਡੀ ਉਹ ਗੱਲ ਆ ਉਹ ਜੇ ਬਰੀਫਲੀ ਦੱਸਣੀ ਹੋਵੇ ਤਾਂ ਇਹਨਾਂ ਦਾ ਇੱਕ ਸ਼ਿਪ ਆਇਆ ਸੀਗਾ ਫਰਾਂਸ ਵਾਲਿਆਂ ਦਾ, ਉਹ ਉਸ ਰੌਲੇ ਗੋਲੇ 'ਚ 1985 ਦੇ ਵਿੱਚ ਆਕਲੈਂਡ ਹਾਰਬਰ ਦੇ ਵਿੱਚ, ਉਸ ਦੇ ਵਿੱਚ ਦੋ ਬੰਬ ਬਲਾਸਟ ਹੋਏ ਸੀਗੇ ਇਸ ਵਿਰੋਧ ਦੇ ਵਿੱਚ ਕਹਿ ਲਓ ਜਾਂ ਅਗੇਂਸਟ ਜਾਂ ਉਹਦੇ ਵਿੱਚ। ਪਹਿਲਾਂ ਉਹ ਵੈਸੇ ਸੀਗਾ ਉਹਨਾਂ ਨੇ ਕੀਤਾ ਤੇ ਇਸ ਕਰਕੇ ਵੀ ਸ਼ਿਪ ਡੁੱਬਣਾ ਸੀ। ਪਹਿਲਾਂ ਉਹਨਾਂ ਨੇ ਕੀਤਾ ਸੀਗਾ ਵੀ ਚਲੋ ਲੋਕਾਂ ਨੂੰ ਅਗਾਹ ਕਰਨ ਲਈ ਵੀ ਬਾਕੀ ਨਿਕਲ ਜਾਣਗੇ ਤੇ ਇੱਕ ਸੂਚਨਾ ਦੇ ਤੌਰ 'ਤੇ, ਪਰ ਇੱਕ ਬੰਦਾ ਵਾਪਸ ਗਿਆ ਸੀ, ਇੱਕ ਫੋਟੋਗ੍ਰਾਫਰ, ਪਰ ਜਾਨੂੰ ਦੂਜਾ ਬਲਾਸਟ ਹੋ ਗਿਆ ਤੇ ਸ਼ਿਪ ਡੁੱਬ ਗਿਆ ਸੀ ਤੇ ਉਹਦੇ ਵਿੱਚ ਦੋ ਬੰਦਿਆਂ ਨੂੰ ਫੜਿਆ ਗਿਆ ਸੀਗਾ, ਜਿਹੜੀ ਇਨਵੈਸਟੀਗੇਸ਼ਨ ਹੋਈ ਸੀਗੀ ਇਸ ਰੀਜ਼ਨ 'ਤੇ। ਫਰਾਂਸ ਦੀ ਫਿਰ ਕਾਫੀ ਉਹਨਾਂ ਨਾਲ ਜਦੋਜਹਿਦ ਚੱਲੀ ਸੀ, ਕਿਉਂਕਿ ਉਹਨਾਂ ਨੂੰ 10 ਸਾਲ ਦੀ ਸਜ਼ਾ ਹੋ ਗਈ ਸੀਗੀ, ਕਿਉਂਕਿ ਫਰਾਂਸ ਦਾ ਇੱਕ ਟਾਪੂ ਹੈਗਾ ਤਾਹੀਤੀ ਦੇ ਵਿੱਚ। ਤਾਹੀਤੀ ਮਤਲਬ ਜੇ ਮੈਂ ਗਲਤ ਨਹੀਂ ਤਾਂ ਤਾਹੀਤੀ ਉਹਨਾਂ ਦੇ ਅੰਡਰ ਆਉਂਦਾ ਫਰਾਂਸ ਕਲੋਨੀ ਦੇ ਵਿੱਚ। ਤੇ ਬਹੁਤ ਚਿਰ ਪਹਿਲਾਂ ਇੱਕ ਬੰਦਾ ਵੀ ਮਿਲਿਆ ਸੀ, ਪਾਇਲਟ ਸੀਗਾ, ਉਹ ਦੱਸਦਾ ਵੀ ਸੀਗਾ, ਕਿਉਂਕਿ ਉਹ ਸਾਰੀ ਸਿਟੀਜ਼ਨਸ਼ਿਪ ਉਹਨਾਂ ਦੀ ਸੇਮ ਆ ਜਾਂਦੀ ਆ ਤੇ ਉਸ ਨੂੰ ਇਹਦੇ ਐਜ਼ ਏ ਨਿਊਕਲੀਅਰ ਦੇ ਤੌਰ 'ਤੇ ਉਹ ਯੂਜ਼ ਕਰਦੇ ਨੇ। ਪਰ ਖੈਰ ਨਿਊਜ਼ੀਲੈਂਡ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ ਗਾ, ਪਰ ਹਾਂ ਪਾਵਰ ਪਲਾਂਟ ਦੇ ਤੌਰ 'ਤੇ ਮੰਨਿਆ ਜਾਂਦਾ, ਪਰ ਉੱਦਾਂ ਨਹੀਂ ਮੰਨਿਆ ਜਾਂਦਾ। ਤੇ ਨਿਊਜ਼ੀਲੈਂਡ ਦੇ ਜੇ ਹੋਰ ਦੋ ਚਾਰ ਚੀਜ਼ਾਂ ਦੀ ਗੱਲ ਕਰੀਏ ਤਾਂ ਜਿੱਦਾਂ ਤੁਹਾਨੂੰ ਪਤਾ ਵੀ ਇਹ ਤਾਂ ਪਤਾ ਹੀ ਆ ਵੀ ਨਿਊਜ਼ੀਲੈਂਡ ਦੇ ਵਿੱਚ ਪਹਿਲੀ ਵਾਰ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ 1893 ਦੇ ਵਿੱਚ, ਤੇ Kate Sheppard ਕਰਕੇ ਲੇਡੀ ਸੀਗੀ ਜਿਸ ਨੂੰ ਮਿਲਿਆ ਸੀ, ਤੇ ਜਿਹਦੀ 10 ਡਾਲਰ ਦੇ ਉੱਤੇ ਫੋਟੋ ਵੀ ਲੱਗੀ ਹੋਈ ਆ। ਤੇ ਦੂਜੀ ਚਲੋ ਐਡਮੰਡ ਹਿਲਰੀ ਦਾ ਸਾਰਿਆਂ ਨੂੰ ਪਤਾ ਹੀ ਵੀ ਉਹ 5 ਡਾਲਰ ਦੇ ਉੱਤੇ ਉਹਦੀ ਫੋਟੋ ਲੱਗੀ ਹੋਈ ਵੀ ਪਹਿਲਾ ਬੰਦਾ ਸੀ ਮਾਊਂਟ ਐਵਰੈਸਟ 'ਤੇ। ਪਹਿਲਾਂ ਜਿਹੜੇ ਦੋ ਬੰਦੇ ਗਏ ਸੀ ਉਹਨਾਂ ਦੋਨਾਂ 'ਚੋਂ ਇੱਕ ਪਹਿਲਾ ਬੰਦਾ ਸੀ, ਦੂਜਾ ਤਿੱਬਤ ਦਾ ਸੀ, ਉਹਨੂੰ ਵੈਸੇ ਪਹਿਲਾਂ ਦੇ ਦਿੱਤਾ ਜਾਂਦਾ, ਪਰ ਦੋ ਬੰਦੇ ਗਏ ਸੀਗੇ ਤੇ ਉਹਦੀ 5 ਡਾਲਰ ਦੇ ਉੱਤੇ ਫੋਟੋ ਲੱਗੀ ਹੋਈ ਆ। ਤੇ ਜੇ ਇਸ ਦੇ ਨਾਲ ਨਾਲ ਹੋਰ ਗੱਲ ਕਰੀਏ ਵੀ ਨਿਊਜ਼ੀਲੈਂਡ ਦੇ ਮਤਲਬ ਆਸੇ-ਪਾਸੇ ਦੀ ਜਾਂ ਇਹਦਾ ਘੁੰਮਣ ਫਿਰਨ ਨੂੰ ਲੈ ਕੇ ਕਰੀਏ, ਮਿਲਫਰਡ ਸਾਊਂਡ ਆ ਜਿਹੜਾ, ਉਹ ਦੁਨੀਆ ਦੇ ਵਿੱਚੋਂ ਪਹਿਲੇ ਉਹਨਾਂ ਮਸਟ do ਡੈਸਟੀਨੇਸ਼ਨਾਂ ਵਿੱਚੋਂ ਆਉਂਦਾ ਆ ਵੀ ਜਿੱਥੇ ਤੁਹਾਨੂੰ ਜਾਣਾ ਚਾਹੀਦਾ ਹੈ ਜੇ ਨਿਊਜ਼ੀਲੈਂਡ ਦੇ ਵਿੱਚ ਤੁਸੀਂ ਘੁੰਮਣਾ ਚਾਹੁੰਦੇ ਹੋ। ਇਹ ਪਿੱਛੇ ਜਿਹੇ ਇੱਕ ਵੀਡੀਓ ਵੀ ਆਈ ਸੀ, ਵਿਰਾਟ ਕੋਹਲੀ ਨੇ ਵੀ ਇਹ ਗੱਲ ਕੀਤੀ ਸੀ ਸ਼ੇਅਰ ਵੀ ਹਾਂ ਜੇ ਮੈਂ ਕਿਤੇ ਦੁਨੀਆ ਵਿੱਚ ਜਾਣਾ ਚਾਹੁੰਦਾ ਆ ਤਾਂ ਉਹ ਨਿਊਜ਼ੀਲੈਂਡ ਦਾ ਕੁਈਨਸਟਾਊਨ ਆ, ਕੁਈਨਸਟਾਊਨ ਦੇ ਉੱਤੇ ਤੁਸੀਂ ਜਾ ਸਕਦੇ ਆ। ਤੇ ਇੱਦਾਂ ਹੀ ਜੇ ਗੱਲ ਕਰੀਏ ਹੁਣ Kiwi ਦੀ ਗੱਲ ਹੋਈ ਸੀ ਵੀ ਨਿਊਜ਼ੀਲੈਂਡ ਦੇ ਵਿੱਚ ਤਿੰਨ Kiwi ਨੂੰ ਇੱਕ ਐਜ਼ ਏ ਮੰਨਿਆ ਜਾਂਦਾ ਵੀ ਜਾਂ ਆਪਾਂ ਨਾਮ ਲਈ ਜਾਂਦੇ। ਇੱਕ ਤਾਂ ਚਲੋ ਜਾਨਵਰ ਹੈਗਾ ਹੀ ਆ ਜਿਹੜਾ ਉੱਡ ਨਹੀਂ ਸਕਦਾ ਤੇ ਫਲਾਈਟਲੈਸ ਆ, ਤੇ ਉਹ ਬੜਾ ਮਤਲਬ ਅੰਡਰ ਥ੍ਰੇਟ ਕਹਿ ਲਓ ਹੈਗਾ। ਤੇ ਦੂਜਾ Kiwi ਜਿਹੜੇ ਨਿਊਜ਼ੀਲੈਂਡਰ ਉਹਨਾਂ ਨੂੰ Kiwis ਕਿਹਾ ਜਾਂਦਾ। ਤੇ ਤੀਜਾ ਹੈਗਾ ਫਰੂਟ, ਜਿਹੜਾ ਫਰੂਟ ਆ ਉਹਨੂੰ ਜਿਹੜਾ ਆਮ ਖਾਣ ਪੀਣ 'ਚ ਬੜਾ ਮਸ਼ਹੂਰ ਆ Kiwis, ਪਰ ਉਹ Kiwi ਬੇਸਿਕਲੀ ਨਿਊਜ਼ੀਲੈਂਡ ਦਾ ਨਹੀਂ ਹੈਗਾ ਕੋਈ ਨੇਟਿਵ ਫਰੂਟ। ਇੱਥੇ ਤਾਂ ਕੋਈ ਫਰੂਟ ਬੇਸਿਕਲੀ ਹੈ ਨਹੀਂ ਗਾ। ਇੱਥੇ ਤੁਸੀਂ ਦੇਖੋਗੇ ਨੇਟਿਵ ਕੋਈ ਫਰੂਟ ਫਰਾਟ ਇੰਨੇ ਹੈ ਨਹੀਂ ਕਿ ਨਾ ਵੀ ਇੱਥੇ ਕੋਕੋਨਟ ਵਗੈਰਾ ਨਹੀਂ, ਕਿਉਂਕਿ ਸੀ ਫੂਡ 'ਤੇ ਪਹਿਲਾਂ ਲੋਕ ਜਿਹੜੇ ਆਏ ਨੇ ਰਹੇ ਨੇ, ਉਹ ਹੈਗਾ ਚਾਈਨਾ ਦਾ।
ਤੇ China ਦਾ। ਤੇ ਜਿਹੜੇ ਜਿਹੜੇ ਇੱਥੇ ਦੇ ਰਹੇ ਨੇ ਤੇ ਉਹ ਫਿਸ਼ਿੰਗ ਦੇ ਤੌਰ ਤੇ ਰਹੇ ਆ। ਫਿਸ਼ਿੰਗ ਇੱਥੇ ਕਾਫੀ ਵੱਡੀ ਮੰਨੀ ਜਾਂਦੀ ਆ। ਤੇ ਜੇ ਇਹਦੇ ਨਾਲ ਆਪਾਂ ਹੋਰ ਗੱਲ ਕਰੀਏ ਵੀ ਇਹ ਨਿਊਜ਼ੀਲੈਂਡ ਦੇ ਨਾਲ ਹੋਰ ਕੁਝ ਜਿਹੜੀਆਂ ਆਪਾਂ ਜਾਣਕਾਰੀ ਸਾਂਝੀ ਕਰਨੀ ਹੋਵੇ, ਤੇ ਜਾਨਵਰਾਂ ਦੇ ਵਿੱਚੋਂ ਜਿਹੜਾ ਕਾਕਾਪੋ ਵਗੈਰਾ ਹੋ ਗਿਆ, ਵੈਕਾ ਹੋ ਗਿਆ ਤੇ ਇਹ Kiwi ਜਿਹੜੇ ਇੱਥੇ ਦੇ ਜਾਨਵਰ ਨੇ ਉਹ ਮੰਨੇ ਜਾਂਦੇ ਨੇ। ਤੇ ਇੱਥੇ ਜੇ ਕਰੰਸੀ ਦੀ ਗੱਲ ਕਰੀਏ ਵੀ ਉਹ ਜਿੱਦਾਂ ਪਹਿਲਾਂ 5-10 ਡਾਲਰ ਦੀ ਗੱਲ ਕੀਤੀ ਹੈ, ਤੇ ਇੱਥੇ 1-2 ਸੈਂਟ ਜਿਹੜੇ ਹੈਗੇ, 5 ਸੈਂਟ ਹੁਣ ਫਿਨਿਸ਼ ਆ, ਕਿਉਂਕਿ ਇੱਥੇ ਟਿਪਿੰਗ ਸਿਸਟਮ ਹੁਣ ਖਤਮ ਹੋ ਚੁੱਕਾ ਆ ਜਿੱਦਾਂ ਅਮਰੀਕਾ ਦੇ ਵਿੱਚ ਚੱਲਦਾ ਆ। ਪਰ ਇੱਥੇ ਤੁਹਾਨੂੰ ਟਿਪਿੰਗ ਮਤਲਬ ਦੇਣ ਦੀ ਕਿਸੇ ਨੂੰ ਇੰਨੀ ਜ਼ਰੂਰਤ ਨਹੀਂ ਹੈਗੀ। ਤੇ ਜੇ ਤੁਸੀਂ ਚਾਹੁੰਦੇ ਆ ਵੀ ਤੁਸੀਂ ਨਹੀਂ ਦੇਣਾ ਤਾਂ ਨਹੀਂ ਦੇਣਾ, ਮਤਲਬ ਇੱਕ ਫ੍ਰੀ ਹੋਲਡ ਜਿਹਾ ਕੰਟਰੀ ਆ ਤੇ ਤਾਂ ਕਰਕੇ। ਪਰ ਜੇ ਇੱਥੇ ਕੋਸਟ ਦੀ ਗੱਲ ਕਰੀਏ, ਜਿੱਦਾਂ ਕੋਸਟਲ ਏਰੀਆ ਦੀ ਗੱਲ ਕਰੀਏ ਵੀ ਇੱਥੋਂ ਕੋਈ ਬੰਦਾ ਜੇ ਆਕਲੈਂਡ ਦੇ ਵਿੱਚ ਕੋਈ 10-15 ਕਿਲੋਮੀਟਰ ਤੋਂ ਦੂਰ ਹੈ ਨਹੀਂਗਾ ਜਿਹੜਾ ਬੰਦਾ ਸਮੁੰਦਰ ਤੋਂ ਦੂਰ ਰਹਿੰਦਾ ਹੋਵੇ। ਤੇ ਨਿਊਜ਼ੀਲੈਂਡ ਵੈਸੇ ਵੀ ਇੱਕ ਇੱਦਾਂ ਦਾ ਕੰਟਰੀ ਆ ਜਿੱਥੇ Gisborne ਜਿਹੜਾ ਕੰਟਰੀ ਹੈ ਈਸਟ ਕੋਸਟ ਦੇ ਵਿੱਚ, ਉਹ ਦੁਨੀਆ ਦਾ ਪਹਿਲਾ ਮਤਲਬ ਇੱਕ ਸ਼ਹਿਰ ਆ ਮੰਨਿਆ ਜਾਂਦਾ, ਸਿਟੀ ਮੰਨਿਆ ਜਾਂਦਾ ਜਿੱਥੇ ਪਹਿਲਾ ਸਨਰਾਈਜ਼ ਹੁੰਦਾ ਆਫੀਸ਼ੀਅਲੀ, ਮਤਲਬ ਸਿਟੀ ਦੇ ਮਤਲਬ ਇੱਕ ਕੰਟਰੀ ਦੇ ਤੌਰ ਤੇ। ਉੱਦਾਂ ਟਾਪੂ ਤਾਂ ਹੋਰ ਵੀ ਨੇ। ਤਾਂ ਕਰਕੇ ਜਿਹੜਾ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਹੈਪੀ ਨਿਊ ਈਅਰ ਕਹਿ ਲਓ ਮਨਾਇਆ ਜਾਂਦਾ ਜਾਂ ਨਵਾਂ ਸਾਲ ਮਨਾਇਆ ਜਾਂਦਾ, ਉਹ ਨਿਊਜ਼ੀਲੈਂਡ ਦੀ ਧਰਤੀ ਦੇ ਉੱਤੇ ਮਨਾਇਆ ਜਾਂਦਾ ਹੈ। ਫਿਲਹਾਲ ਇੰਨੇ ਬਹੁਤ ਆ, ਫਿਰ ਕਿਤੇ ਸਹੀ। Thank you.